ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਚਾਰ ਤੋਂ ਲੈ ਕੇ ਅੱਠ ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਹਲਕੇ ਦਰਮਿਆਨੇ ਮੀਂਹ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਹੁਣ ਗਰਮੀ ਦਾ ਪ੍ਰਕੋਪ ਵੀ ਵੱਧਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਜਿਹੜੀ ਹਵਾ ਹੈ ਉੱਤਰ ਦੇ ਇਲਾਕੇ ਤੋਂ ਚੱਲ ਰਹੀ ਹੈ, ਉੱਤਰ ਪੂਰਬ ਦੇ ਇਲਾਕੇ ਤੋਂ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਨਮੀ ਦੀ ਮਾਤਰਾ ਫਿਲਹਾਲ ਪੰਜਾਬ ਦੇ ਵਿੱਚ ਮੌਜੂਦ ਹੈ, ਜਿਸ ਦੇ ਸਿੱਟੇ ਵਜੋਂ ਥੋੜ੍ਹੇ ਬਹੁਤੇ ਹਲਕੇ ਦਰਮਿਆਨੇ ਮੀਂਹ ਦੀ ਐਕਟੀਵਿਟੀ ਸਾਨੂੰ ਦਿਖਾਈ ਦੇ ਰਹੀਆਂ ਨੇ। ਚਾਰ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਹੋਣ ਦੀ ਉਮੀਦ ਹੈ, ਜਿਹਦੇ ਵਿੱਚ ਖਾਸ ਤੌਰ 'ਤੇ ਉੱਤਰੀ ਪੰਜਾਬ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ ਦੇ ਇਲਾਕਾ ਹੋ ਗਿਆ ਜੀ, ਲੁਧਿਆਣੇ ਦੇ ਕੁਛ ਕੁ ਇਲਾਕੇ ਹੋ ਗਏ, ਕਪੂਰਥਲਾ, ਜਲੰਧਰ ਦਾ ਇਲਾਕਾ ਹੋ ਗਿਆ। ਅਤੇ ਸਾਊਥ ਵਾਲੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਥੋੜ੍ਹਾ ਬਹੁਤਾ ਸਾਨੂੰ ਹਲਚਲ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ ਇਹਨਾਂ ਇਲਾਕਿਆਂ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਹੈ। ਯਾਨੀ ਕਿ ਚਾਰ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਹੋਣ ਕਾਰਨ ਥੋੜ੍ਹਾ ਬਹੁਤਾ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਦਿਖਾਈ ਦੇ ਸਕਦੀ ਹੈ। ਫਿਲਹਾਲ ਜੋ ਬੀਤੀ ਦਿਨੀ ਮੀਂਹ ਹੋਏ ਨੇ ਪੰਜਾਬ ਵਿੱਚ, ਉਸ ਦੇ ਕਾਰਨ ਵੀ ਥੋੜ੍ਹਾ ਬਹੁਤਾ ਤਾਪਮਾਨ ਅੰਡਰ ਕੰਟਰੋਲ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਜੀ ਅਗਲੀ ਅਪਡੇਟ ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਦੇ ਮੌਸਮ ਦੀ। ਪੰਜ, ਛੇ, ਸੱਤ, ਅੱਠ ਲਗਾਤਾਰ ਮੌਸਮ ਖੁਸ਼ਕ ਬਣੇ ਰਹਿਣ ਦੀ ਉਮੀਦ ਹੈ, ਜਿਸ ਦੇ ਵਿੱਚ ਮੇਨ ਤੌਰ 'ਤੇ ਹਵਾ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਉੱਤਰ ਪੱਛਮੀ ਹਵਾਵਾਂ ਜਦੋਂ ਇਸ ਤਰੀਕੇ ਨਾਲ ਚੱਲਣਗੀਆਂ ਤਾਂ ਮੌਸਮ ਦੇ ਵਿੱਚ ਖੁਸ਼ਕੀ ਆਵੇਗੀ, ਮੌਸਮ ਸਾਫ਼ ਹੋਣ ਦੇ ਉਮੀਦ ਜ਼ਿਆਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਉੱਤਰ ਪੱਛਮੀ ਹਵਾ ਚੱਲਦੀ ਹੈ ਤਾਂ ਦਿਨ ਦੇ ਵੇਲੇ ਮੌਸਮ ਸਾਫ਼ ਹੋ ਜਾਂਦਾ ਹੈ, ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲਦਾ ਹੈ, ਜਿਸ ਦੇ ਸਿੱਟੇ ਵਜੋਂ ਸਾਨੂੰ ਉਮੀਦ ਲੱਗ ਰਹੀ ਹੈ ਕਿ ਪੰਜਾਬ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਹੋਣ ਕਾਰਨ ਚਾਲੀ ਪੰਤਾਲੀ ਡਿਗਰੀ ਤੱਕ ਤਾਪਮਾਨ ਜਾ ਸਕਦਾ ਹੈ, ਲੂ ਵਰਗੇ ਹਾਲਾਤ ਖੜ੍ਹੇ ਹੋ ਸਕਦੇ ਨੇ, ਕਿਉਂਕਿ ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਖੁਸ਼ਕ ਹੋ ਜਾਂਦਾ ਹੈ, ਮੌਸਮ ਖੁਸ਼ਕੀ ਦੇ ਕਾਰਨ ਤਾਪਮਾਨ ਵਿੱਚ ਵਾਧਾ ਹੁੰਦਾ ਹੈ, ਉਸ ਤਾਪਮਾਨ ਵਾਧੇ ਕਾਰਨ ਲੂ ਵਰਗੇ ਹਾਲਾਤ ਪੈਦਾ ਹੋ ਜਾਂਦੇ ਨੇ, ਜਿਸ ਦੇ ਕਾਰਨ ਅਸੀਂ ਤੁਹਾਨੂੰ ਚੇਤਾਵਨੀ ਜਾਰੀ ਕਰਦੇ ਹਾਂ ਕਿ ਯੈਲੋ ਅਲਰਟ ਜਾਰੀ ਹੋ ਚੁੱਕਿਆ ਜੀ, ਅਤੇ ਜਿਸ ਦੇ ਕਾਰਨ ਤੁਸੀਂ ਅਗਰ ਕਿਤੇ ਬਾਹਰ ਵਗੈਰਾ ਨਿਕਲਣਾ ਹੈ ਤਾਂ ਛਤਰੀ ਵਗੈਰਾ ਦਾ ਇਸਤੇਮਾਲ ਕਰੋ, ਪਾਣੀ ਨੂੰ ਨਾਲ ਰੱਖੋ, ਆਪਣੇ ਬੱਚਿਆਂ ਵਗੈਰਾ ਨੂੰ ਪਾਣੀ ਦਿੰਦੇ ਰਹੋ, ਗਲੂਕੋਜ਼ ਵਗੈਰਾ ਘੋਲ ਕੇ ਪਿਲਾਉਂਦੇ ਰਹੋ ਤਾਂ ਕਿ ਕਿਸੇ ਤਰੀਕੇ ਨਾਲ ਡੀਹਾਈਡਰੇਸ਼ਨ ਨਾ ਹੋਵੇ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਖੁਸ਼ਕੀ ਹੁੰਦੀ ਹੈ ਤਾਂ ਮੌਸਮ ਕਿਤੇ ਨਾ ਕਿਤੇ ਆਪਣੀ ਸਿਹਤ ਦੇ ਉੱਪਰ ਵੀ ਅਸਰ ਕਰਦਾ ਹੈ। ਬਾਕੀ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਮੀਂਹ ਦੇ ਨਹੀਂ ਹਨ, ਤੇਜ਼ ਹਨੇਰੀਆਂ ਜ਼ਰੂਰ ਚੱਲਦੀ ਹੋਈਆਂ ਦਿਖਾਈ ਦੇ ਸਕਦੀਆਂ ਨੇ ਅਤੇ ਹਵਾ ਦੇ ਵਿੱਚ ਜਿਹੜੀ ਗਤੀ ਹੈ ਹਨੇਰੀ ਦੀ ਉਹ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਹਿ ਸਕਦੀ ਹੈ। ਕਿਸੇ ਕਿਸੇ ਇਲਾਕੇ ਵਿੱਚ ਤਾਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਤੱਕ ਹਵਾ ਜਾ ਸਕਦੀ ਹੈ। ਇਸ ਤੋਂ ਇਲਾਵਾ ਜੋ ਮੇਨ ਅਲਰਟ ਜਾਰੀ ਹੋਏ ਨੇ, ਤਾਂ ਰਾਤ ਦੇ ਵੇਲੇ ਥੋੜ੍ਹੇ ਬਹੁਤੇ ਤੁਹਾਨੂੰ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ, ਕਿਉਂਕਿ ਪੱਛਮੀ ਹਵਾ ਚੱਲਣ ਦੇ ਕਾਰਨ ਦਿਨ ਦੇ ਵੇਲੇ ਤਾਪਮਾਨ ਵੱਧਦੇ ਨੇ ਅਤੇ ਰਾਤ ਦੇ ਵੇਲੇ ਤਾਪਮਾਨ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਗਿਰਾਵਟ ਦੇਖਣ ਨੂੰ ਮਿਲਦੀ ਹੈ। ਪਰ ਫਿਰ ਵੀ ਓਵਰਆਲ ਗਰਮੀ ਦਾ ਹੀ ਮਾਹੌਲ ਬਣਿਆ ਰਹੇਗਾ। ਬੇਸ਼ੱਕ ਪਿਛਲੇ ਕਈ ਸਾਲਾਂ ਨਾਲੋਂ ਤਾਪਮਾਨ ਦੇ ਵਿੱਚ ਹਜੇ ਉਨਾ ਜ਼ਿਆਦਾ ਗਰਮੀ ਵਿੱਚ ਵਾਧਾ ਨਹੀਂ ਹੋਇਆ, ਕਿਉਂਕਿ ਲਗਾਤਾਰ ਇੱਕ ਦੋ ਸਪੈਲ ਜਿਹੜੇ ਹਲਕੇ ਦਰਮਿਆਨੇ ਮੀਂਹ ਦੇ ਪਏ ਨੇ, ਉਸ ਦੇ ਕਾਰਨ ਤਾਪਮਾਨ ਹਜੇ ਅੰਡਰ ਕੰਟਰੋਲ ਹੀ ਚੱਲ ਰਹੇ ਨੇ। ਬਾਕੀ ਹੁਣ ਜਿਹੜੇ ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ ਲਗਾਤਾਰ ਤਾਪਮਾਨ ਵਧਣਗੇ, ਤਾਂ ਸੱਤ ਅੱਠ ਤਰੀਕ ਤੋਂ ਬਾਅਦ ਅਚਾਨਕ ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਸਾਨੂੰ ਜਿਹੜੇ ਅਗਰ ਦਿਨਾਂ ਦੀ ਗੱਲ ਕਰੀਏ ਤਾਂ ਜਿਹੜੇ ਯੈਲੋ ਅਲਰਟ ਨੇ ਉਹਨਾਂ ਵਿੱਚ ਜਿਹੜੇ ਰਿਸਕੀ ਦਿਨ ਨੇ ਉਹ ਹੈਗਾ ਜੀ ਛੇ, ਸੱਤ ਅਤੇ ਅੱਠ ਤਰੀਕ। ਮਤਲਬ ਛੇ, ਸੱਤ ਅਤੇ ਅੱਠ ਜੂਨ ਨੂੰ ਥੋੜ੍ਹਾ ਜਿਹਾ ਰਿਸਕੀ ਹੈ, ਬਾਹਰ ਨਿਕਲਣ ਤੋਂ ਵੀ ਪਰਹੇਜ਼ ਕਰੋ, ਸਵੇਰੇ ਸਵੇਰੇ ਆਪਣੇ ਕੰਮ ਮੁਕਾ ਲਓ, ਦੁਪਹਿਰ ਦੇ ਵੇਲੇ ਬਾਹਰ ਨਿਕਲਣ ਦਾ ਅਵੋਇਡ ਕਰੋ। ਬਾਕੀ ਅਸੀਂ ਸਮੇਂ-ਸਮੇਂ 'ਤੇ ਅਜਿਹੀਆਂ ਜਾਣਕਾਰੀਆਂ ਲਿਆਉਂਦੇ ਰਹਿੰਦੇ ਹਾਂ, ਮੌਸਮ ਦੀ ਅਪਡੇਟ ਇਹ ਤੁਹਾਨੂੰ ਮਿਲਦੀ ਰਹੇਗੀ। ਤੁਸੀਂ ਅਗਰ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਕੋਈ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਇਹ ਸੀ ਜੀ ਅਪਡੇਟ ਅੱਜ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।